ਪੰਜਾਬੀ ਕਹਾਣੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਈਸ਼ਵਰ ਚੰਦਰ ਨੰਦਾ ਦੀ ਜਿਹੜੀ ਪਹਿਲੀ ਇਕਾਂਗੀ ਹੈ, ਠੀਕ ਹੈ, ਦੁਲਹਨ ਇਕਾਂਗੀ, ਉਹਦੇ ਬਾਰੇ ਆਪਾਂ ਅੱਜ ਵਿਚਾਰ ਚਰਚਾ ਕਰਾਂਗੇ, ਠੀਕ ਹੈ। ਜਿਹੜੀ ਦੁਲਹਨ ਇਕਾਂਗੀ ਹੈ, ਇਹ ਉੱਨੀ ਸੌ ਤੇਰਾਂ ਵਿੱਚ ਲਿਖੀ ਸੀ ਉਹਨਾਂ ਨੇ, ਠੀਕ ਹੈ। ਇਹਦੇ ਵਿੱਚ ਉਹ ਕਿਸਾਨੀ ਦੀ ਗੱਲ ਕਰੀ ਗਈ, ਜਿਹੜੀ ਕਿ ਪੈਸੇ ਨਾ ਹੋਣ ਕਰਕੇ, ਠੀਕ ਹੈ, ਆਪਣੀ ਧੀਆਂ ਦਾ ਵਿਆਹ ਨਹੀਂ ਕਰ ਸਕਦੇ ਅਤੇ ਕਰਜ਼ੇ ਦੇ ਅੰਦਰ ਨੇ, ਠੀਕ ਹੈ। ਅਤੇ ਉਹ ਫਿਰ ਉਹ ਕੁੜੀਆਂ ਦਾ ਸੌਦਾ ਕਰਦੇ ਨੇ ਵੱਡੀ ਉਮਰ ਦੇ, ਕੀ ਕਹਿੰਦੇ ਆ, ਜਿਹੜੇ ਬੁੱਢੇ ਹੁੰਦੇ ਨੇ ਉਹਨਾਂ ਦੇ ਨਾਲ, ਠੀਕ ਹੈ। ਆਓ ਆਪਾਂ ਇਸ ਇਕਾਂਗੀ ਬਾਰੇ ਵਿਚਾਰ ਚਰਚਾ ਕਰਦੇ ਹਾਂ। ਇਕਾਂਗੀ ਦੇ ਵਿੱਚ ਅਸੀਂ ਸਟਾਰਟਿੰਗ ਵਿੱਚ ਦੇਖਦੇ ਹਾਂ ਕਿ ਕੌਰਾਂ, ਜਿਹੜੀ ਇੱਕ ਕੌਰਾਂ ਹੁੰਦੀ ਹੈ, ਠੀਕ ਹੈ, ਉਹਦੀਆਂ ਦੋ ਬੇਟੀਆਂ ਹੁੰਦੀਆਂ ਨੇ, ਮੇਲੋ ਅਤੇ ਲਾਜੋ। ਮੇਲੋ ਦੀ ਉਮਰ ਸਤਾਰਾਂ ਅਠਾਰਾਂ ਸਾਲ, ਲਾਜੋ ਦੀ ਉਮਰ ਛੇ ਸੱਤ ਵਰ੍ਹੇ ਹੁੰਦੀ ਹੈ, ਠੀਕ ਹੈ। ਉਹ ਦੋਵੇਂ ਤਿੰਨੇ ਜਾਣੀਆਂ, ਕਹਿੰਦੇ ਆ, ਮੇਲੋ ਆ ਜਿਹੜੀ ਉਹ ਫੁਲਕਾਰੀ ਕੱਢ ਰਹੀ ਹੁੰਦੀ ਹੈ ਅਤੇ ਲਾਜੋ ਗੁੱਡੀਆਂ ਪਟੋਲਿਆਂ ਨਾਲ ਖੇਡ ਰਹੀ ਹੁੰਦੀ ਹੈ ਅਤੇ ਕੌਰਾਂ ਚਰਖਾ ਕੱਤ ਰਹੀ ਹੁੰਦੀ ਹੈ, ਠੀਕ ਹੈ। ਅਤੇ ਇੰਨੇ ਨੂੰ ਇੱਕ ਬਜ਼ੁਰਗ ਔਰਤ ਆਉਂਦੀ ਹੈ, ਠੀਕ ਹੈ, ਅਤੇ ਉਹ ਆ ਕੇ ਗੱਲ ਕਰਦੀ ਹੈ ਕਿ ਵੀ ਕੁੜੀ ਦਾ ਰਿਸ਼ਤਾ ਨਹੀਂ ਕੀਤਾ ਤੁਸੀਂ ਅਜੇ ਤੱਕ, ਜਿਹੜੀ ਉਹ ਸਤਾਰਾਂ ਅਠਾਰਾਂ ਵਰ੍ਹਿਆਂ ਦੀ ਮੇਲੋ ਹੈ, ਠੀਕ ਹੈ। ਤਾਂ ਉਹ ਗੱਲ ਕਰਦੀ ਹੈ ਕਿ ਅੱਜ ਕੱਲ੍ਹ ਤਾਂ ਜਿਹੜੇ ਕੀ ਕਹਿੰਦੇ ਲੋਕ ਨੇ, ਕੁੜੀਆਂ ਨੂੰ ਸਤਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੀਆਂ ਕਰਕੇ ਵਿਆਹੁੰਦੇ ਨੇ, ਠੀਕ ਹੈ, ਵੀ ਪਹਿਲਾਂ ਵਾਲਾ ਸਮਾਂ ਚਲੇ ਗਿਆ। ਉਹ ਕਹਿੰਦੀ ਹੈ ਕਿ ਇਹ ਸਭ ਮਰਦਾਂ ਦੇ ਕੀ ਕਹਿੰਦੇ ਕੰਮ ਨੇ ਵੀ ਉਹ ਜਿਹੜਾ ਕੁੜੀਆਂ ਨੂੰ ਟਾਈਮ ਨਾਲ ਨਹੀਂ ਵਿਆਹੁੰਦੇ, ਠੀਕ ਹੈ। ਤਾਂ ਉਹ ਜਿਹੜੀ ਬਜ਼ੁਰਗ ਔਰਤ ਹੈ ਤਾਂ ਉਹਨੂੰ ਕਹਿੰਦੀ ਹੈ ਕਿ ਇਸ ਦੇ ਲਈ ਉਹਨੂੰ ਆਪਣੇ ਜਿਹੜਾ ਪਤੀ ਆ, ਠੀਕ ਹੈ, ਉਹਦਾ ਨਾਂ ਹੁੰਦਾ ਹੁਸ਼ਿਆਰ ਚੰਦ, ਵੀ ਉਹਦੇ ਗਲ ਪੈਣਾ ਚਾਹੀਦਾ ਤਾਂ ਇਹ ਕੰਮ ਹੋਊਗਾ, ਠੀਕ ਹੈ। ਚਲੋ ਜੀ, ਇਹ ਗੱਲਾਂ ਵਗੈਰਾ ਕਰਦੇ ਹੀ ਹੁੰਦੇ ਨੇ। ਚਲੋ ਇੰਨੇ ਨੂੰ ਹੁਸ਼ਿਆਰ ਚੰਦ, ਜਿਹੜਾ ਕਿ ਉਹਦਾ ਪਤੀ ਆ ਕੌਰਾਂ ਦਾ, ਉਹਦੀ ਐਂਟਰੀ ਹੁੰਦੀ ਹੈ। ਜਦੋਂ ਉਹ ਆਉਂਦਾ ਹੈ, ਠੀਕ ਹੈ, ਉਹਦੇ ਨਾਲ ਮੇਲੋ ਗੱਲ ਕਰਦੀ ਹੈ ਵੀ ਜਿਹੜਾ ਉਹ ਰਿਸ਼ਤਾ ਦੱਸਦਾ ਸੀਗਾ ਜੰਡਪੁਰੇ ਵਾਲਾ, ਵੀ ਉਹਦਾ ਕੀ ਬਣਿਆ। ਤਾਂ ਉਹ ਕਹਿੰਦਾ ਵੀ ਜਿਹੜਾ ਰਾਜਾ ਨਾਈ ਗਿਆ ਸੀਗਾ, ਵੀ ਉਹਨਾਂ ਗੱਲ ਹੋ ਗਈ ਆ, ਵੀ ਰਿਸ਼ਤਾ ਪੱਕਾ ਹੋ ਗਿਆ, ਠੀਕ ਹੈ। ਤਾਂ ਉਹ ਮੁੰਡੇ ਬਾਰੇ ਪੁੱਛਣ ਜਾਣਨ ਦੀ ਕੋਸ਼ਿਸ਼ ਕਰਦੀ ਹੈ, ਤਾਂ ਪਹਿਲਾਂ ਤਾਂ ਉਹ ਥੋੜ੍ਹਾ ਬਹੁਤਾ ਨਹੀਂ ਦੱਸਦਾ ਜ਼ਿਆਦਾ, ਫਿਰ ਉਹ ਦੱਸ ਦਿੰਦਾ ਕਿ ਮੁੰਡਾ ਦਹਾਜੂ ਹੈ, ਠੀਕ ਹੈ, ਉਹਦੇ ਦੋ ਮੁੰਡੇ ਨੇ ਅਤੇ ਇੱਕ ਕੁੜੀ ਹੈ, ਠੀਕ ਹੈ। ਤਾਂ ਉਹ ਇਸ ਚੀਜ਼ ਤੋਂ ਲੈ ਕੇ ਥੋੜ੍ਹੀ ਜਿਹੀ ਕੌਰਾਂ ਨਾਰਾਜ਼ ਹੋ ਜਾਂਦੀ ਹੈ, ਠੀਕ ਹੈ, ਨਾਰਾਜ਼ ਜਿਹੀ ਹੋ ਜਾਂਦੀ ਹੈ। ਤਾਂ ਫਿਰ ਉਹ ਉਹਦੀ ਨਾਰਾਜ਼ਗੀ ਦੂਰ ਨਿਰਾਸ਼ ਨਿਰਾਸ਼ਾ ਨੂੰ ਦੂਰ ਕਰਨ ਲਈ ਉਹ ਆਖਦਾ ਕਿ ਉਹ ਕੰਨ ਕਚਹਿਰੀਆਂ ਵਿੱਚ ਨਾਜ਼ਰ ਰਹਿ ਚੁੱਕਾ ਹੈ, ਠੀਕ ਹੈ, ਵੀ ਇਸ ਕਰਕੇ ਉਹ ਖਾਂਦਾ ਪੀਂਦਾ ਪਰਿਵਾਰ ਹੈ, ਠੀਕ ਹੈ, ਵੀ ਇੱਦਾਂ ਦੀ ਕੋਈ ਗੱਲ ਨਹੀਂ। ਚਲੋ ਇਹ ਗੱਲਾਂ ਹੁੰਦੀਆਂ, ਚਲੋ ਫਿਰ ਵੀ ਉਹ ਰਾਜੀ ਹੋ ਜਾਂਦੀ ਹੈ। ਇੰਨੇ ਨੂੰ ਇੱਕ ਨੈਣ ਆਉਂਦੀ ਹੈ, ਆਪਣੀ ਧੀ ਦੇ ਘਰ ਮੁੰਡਾ ਹੋਣ 'ਤੇ ਲੱਡੂ ਦੇਣ ਆਉਂਦੀ ਹੈ, ਠੀਕ ਹੈ। ਉਹ ਉਹਨੂੰ ਦੱਸਦੀ ਹੈ ਕਿ ਜੰਡਪੁਰੇ ਵੀ ਰਿਸ਼ਤਾ ਕਰਿਆ, ਠੀਕ ਹੈ। ਪਰ ਜਿਹੜਾ ਜੰਡਪੁਰਾ ਹੁੰਦਾ ਉਹ ਨੈਣ ਦੇ ਪਿੰਡ ਦੇ ਲਾਗੇ ਹੁੰਦਾ। ਉਹ ਨੈਣ ਉਹਨੂੰ ਦੱਸਦੀ ਹੈ ਵੀ ਜਿਹੜੇ ਵਰ ਦੀ ਉਹ ਗੱਲ ਕਰਦੀ ਹੈ ਵੀ ਉਹ ਉਹਨੂੰ ਜਾਣਦੀ ਹੈ, ਠੀਕ ਹੈ, ਵੀ ਉਹਦੇ ਦੋ ਮੁੰਡੇ ਨੇ, ਠੀਕ ਹੈ, ਉਹ ਵਿਆਹੇ ਹੋਏ ਨੇ, ਕੁੜੀ ਵੀ ਵਿਆਹੀ ਹੋਈ ਹੈ, ਠੀਕ ਹੈ, ਵੀ ਉਹ ਪੈਨਸ਼ਨ ਪਾ ਚੁੱਕਿਆ, ਵੀ ਜਿਹੜੇ ਉਹਦੇ ਮੁੰਡੇ ਨੇ ਉਹਨਾਂ ਨਾਲ ਕੀ ਕਹਿੰਦੇ ਆ ਉਹਦੀ ਆਪਸ 'ਚ ਲਾਗ ਡਾਟ ਹੈ, ਠੀਕ ਹੈ।
ਵੀ ਇਸ ਕਰਕੇ ਉਹ ਚਾਹੁੰਦਾ ਵਿਆਹ ਇਸ ਕਰਕੇ ਚ- ਕਰਾਉਣਾ ਚਾਹੁੰਦਾ ਵੀ ਤਾਂ ਕਿ ਉਹਦੇ ਮੁੰਡੇ ਜਿਹੜੀ ਜ਼ਮੀਨ ਆ ਉਹ ਜਲਦੀ ਨਾ ਦੱਬ ਸਕਣ। ਇਹ ਕਹਿ ਇਹ ਸੁਣ ਕੇ ਜਿਹੜੀ ਕੌਰ ਹੈ ਉਹ ਬਹੁਤ ਨਾਰਾਜ਼ ਹੁੰਦੀ ਹੈ, ਠੀਕ ਹੈ। ਤਾਂ ਉਹ ਗ- ਕਹਿੰਦੀ ਹੈ ਕਿ ਜਿਹੜਾ ਹੁਸ਼ਿਆਰ ਚੰਦ ਆ ਉਹ ਉਹਨੂੰ ਪੂਰੀ ਗੱਲ ਨਹੀਂ ਦੱਸਦਾ। ਇੰਨੇ ਨੂੰ ਦੁਬਾਰਾ ਹੁਸ਼ਿਆਰ ਚੰਦ ਦੀ ਐਂਟਰੀ ਹੁੰਦੀ ਹੈ, ਤਾਂ ਜਿਹੜੀ ਕੌਰ ਹੈ ਉਹਦੇ ਨਾਲ ਬਹੁਤ ਜ਼ਿਆਦਾ ਲੜਦੀ ਹੈ, ਠੀਕ ਹੈ, ਵੀ ਤੂੰ ਸੱਚ ਨਹੀਂ ਦੱਸਦਾ ਹੈਗਾ। ਤਾਂ ਉਹਨਾਂ ਨਾਲ ਨਾਰਾਜ਼ ਹੁੰਦੀ ਹੈ। ਤਾਂ ਉਹ ਉਹਨੂੰ ਚੁੱਪ ਕਰਾਉਣ ਲਈ, ਠੀਕ ਹੈ, ਉਹਨੂੰ ਅੰਦਰ ਲੈ ਜਾਂਦਾ। ਅੰਦਰੋਂ ਜਿਹੜੀ ਪੈਸਿਆਂ ਵਾਲੀ ਥੈਲੀ ਹੁੰਦੀ ਆ ਉਹ ਲਿਆ ਕੇ ਦਿਖਾਉਂਦਾ, ਜਿਹੜੀ ਕਿ ਉਹਨੂੰ ਜੰਡਪੁਰਿਓਂ ਮਿਲੀ ਹੁੰਦੀ ਆ, ਕੀ ਕਹਿੰਦੇ ਆ ਵੀ ਰਿਸ਼ਤੇ ਬਦਲੇ। ਤਾਂ ਹੁਸ਼ਿਆਰ ਚੰਦ ਉਹਨੂੰ ਕਹਿੰਦਾ ਵੀ ਇਹਦੇ ਨਾਲ ਆਪਣਾ ਕਰਜ਼ਾ ਵੀ ਲਹਿ ਜਾਣਾ ਅਤੇ ਕੁੜੀ ਵੀ ਆਈ ਜਾਣੀ ਆ, ਵੀ ਸੱਪ ਵੀ ਮਰ ਜਾਣਾ ਅਤੇ ਸੋਟੀ ਵੀ ਬਚ ਰਹਿਣੀ ਆ। ਇਹ ਸੁਣ ਕੇ ਕਿਤੇ ਨਾ ਕਿਤੇ ਚਲੋ ਜਿਹੜੀ ਹੁੰਦੀ ਹੈ ਕੌਰਾਂ ਉਹ ਮੰਨ ਜਾਂਦੀ ਹੈ। ਤਾਂ ਉਹ ਕਹਿੰਦਾ ਵੀ ਜਿਹੜੀ ਜੰਝ ਹੈ ਉਹ ਆ ਗਈ ਹੈ, ਠੀਕ ਹੈ, ਵੀ ਮੈਂ ਜਾ ਕੇ ਪਤਾ ਕਰਕੇ ਆਉਂਦਾ, ਠੀਕ ਹੈ। ਚਲੋ ਉਹ ਪਤਾ ਕਰਨ ਜਾਂਦਾ, ਉਦੋਂ ਬਾਅਦ ਵਾਪਸ ਆ ਕੇ ਕਹਿੰਦਾ ਵੀ ਜੰਝ ਆ ਗਈ ਹੈ, ਠੀਕ ਹੈ, ਵੀ ਤੂੰ ਵੀ ਵੀ ਅੱਗੇ ਦੀ ਤਿਆਰੀ ਸ਼ੁਰੂ ਕਰਨ ਲੱਗਿਆ ਮੈਂ। ਚਲੋ ਇੰਨੇ ਜਿਹੜੀ ਮੇਲੋ ਹੁੰਦੀ ਹੈ ਉਹਨੂੰ ਨਾ ਕੀ ਕਹਿੰਦੇ ਆ ਇਸ ਚੀਜ਼ ਦਾ ਪਤਾ ਲੱਗ ਜਾਂਦਾ ਹੈ ਲੜਾਈ ਤੋਂ ਵੀ ਕੋਈ ਵਿਆਹ ਦੀ ਗੱਲ ਚੱਲ ਰਹੀ ਹੈ। ਇੰਨੇ ਨੂੰ ਉਹਦੀ ਸਹੇਲੀ ਆਉਂਦੀ ਹੈ ਬਸੰਤੋ, ਉਹ ਆ ਕੇ ਉਹਨੂੰ ਦੱਸਦੀ ਹੈ ਕਿ ਵੀ ਜਿਹੜਾ ਤੇਰਾ ਰਿਸ਼ਤਾ ਹੋ ਰਿਹਾ, ਠੀਕ ਹੈ, ਵੀ ਉਹ ਤਾਂ ਬਜ਼ੁਰਗ ਹੈ, ਵੀ ਉਹਦੇ ਦੋ ਇੰਨੇ ਜਵਾਕ ਨੇ। ਇਹ ਗੱਲ ਸੁਣ ਕੇ ਜਿਹੜੀ ਮੇਲੋ ਹੈ ਉਹ ਬਹੁਤ ਨਾਰਾਜ਼ ਹੁੰਦੀ ਹੈ। ਤਾਂ ਉਹਦੀ ਸਹੇਲੀ ਉਹਨੂੰ ਘਰੋਂ ਨੱਸ ਜਾਣ ਲਈ ਕਹਿੰਦੀ ਹੈ, ਮਾਸੀ ਦੇ ਪਿੰਡ ਚਲੇ ਜਾਣ ਲਈ ਕਹਿੰਦੀ ਹੈ, ਅਤੇ ਇਹ ਚੀਜ਼ 'ਚ ਉਹ ਉਹਨੂੰ ਘਰੋਂ ਲੈ ਵੀ ਜਾਂਦੀ ਹੈ। ਇੰਨੇ ਨੂੰ ਹੁਸ਼ਿਆਰ ਚੰਦ ਆਉਂਦਾ, ਕੌਰਾਂ ਨੂੰ ਕਹਿੰਦਾ ਵੀ ਜੰਝ ਆ ਗਈ ਆ, ਵੀ ਜਲਦੀ ਵਿਆਹ ਦੇ ਜਿਹੜੇ ਤਿਆਰੀ ਆ ਉਹ ਕਰੋ, ਠੀਕ ਹੈ, ਵੀ ਉਹਨੂੰ ਤਿਆਰ ਕਰਕੇ ਲੱਗਿਆ ਕੁੜੀ ਨੂੰ। ਕੌਰਾਂ ਨੂੰ ਉਹ ਲੱਭਦੀ ਨਹੀਂ ਕਿਉਂਕਿ ਉਹ ਹੁੰਦੀ ਨਹੀਂ ਉੱਥੇ, ਤਾਂ ਉਹਨੂੰ ਬੁਰਾ ਚੰਗਾ ਬੋਲਦੀ ਹੈ, ਘਰੋਂ ਨੱਸ ਜਾਣ ਕਰਕੇ ਉਹਨੂੰ ਮਾੜਾ ਚੰਗਾ ਬੋਲਦੀ ਹੈ, ਠੀਕ ਹੈ। ਅਤੇ ਜਿਹੜਾ ਹੁਸ਼ਿਆਰ ਚੰਦ ਆ ਉਹਨੂੰ ਗਾਲਾਂ ਕੱਢਦਾ ਵੀ ਧਿਆਨ ਰੱਖ, ਵੀ ਤੁਸੀਂ ਧਿਆਨ ਰੱਖਣਾ ਸੀਗਾ ਇਸ ਚੀਜ਼ ਦਾ, ਠੀਕ ਹੈ। ਤਾਂ ਫਿਰ ਹੁਣ ਜੰਝ ਸਿਰ 'ਤੇ ਆਈ ਹੁੰਦੀ ਆ, ਠੀਕ ਹੈ, ਉਹ ਬੰਦਾ ਕਰੇ ਕੀ? ਤਾਂ ਉਹ ਕੀ ਕਰਦਾ ਵੀ ਜਿਹੜਾ ਲਾਲ ਸੂਹਾ ਕੱਪੜਾ ਕੀ ਨਾ ਫੁਲਕਾਰੀ ਵਾਲਾ ਮੇਲੋ ਦੇ ਸਿਰ 'ਤੇ ਦੇਣਾ ਸੀ, ਉਹ ਛੋਟੀ ਜਿਹੀ ਬ ਟਾਈਮ ਟਪਾਉਣ ਲਈ ਉਹ ਛੋਟੀ ਜਿਹੀ ਬੱਚੀ ਉੱਤੇ ਪਾ ਕੇ ਉਹਨੂੰ ਚੱਕ ਕੇ ਲੈ ਜਾਂਦਾ, ਠੀਕ ਹੈ। ਤਾਂ ਜਿਹੜੀ ਕੌਰਾਂ ਹੈ ਉਹਨੂੰ ਬਹੁਤ ਗਾਲਾਂ ਕੱਢਦੀ ਹੈ, ਠੀਕ ਹੈ, ਪਰ ਇਹ ਸਭ ਕੁਝ ਬੇਅਰਥ ਹੋ ਜਾਂਦਾ ਉਹਦਾ ਬੋਲਿਆ ਵਾ, ਠੀਕ ਹੈ। ਤਾਂ ਜਿਹੜਾ ਹੁਸ਼ਿਆਰ ਚੰਦ ਆ ਉਹਨੂੰ ਚੱਕ ਕੇ ਲੈ ਜਾਂਦਾ ਵਿਆਹ ਲਈ। ਇੱਥੇ ਇਹ ਕਹਾਣੀ ਹੈ ਜਿਹੜੀ ਇਕਾਂਗੀ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ। ਜਲਦੀ ਮਿਲਦੇ ਹਾਂ ਜੀ ਕਿਸੇ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।